ਸ੍ਰੀਮਾਨ 108 ਮਹੰਤ ਗੋਬਿੰਦਾਨੰਦ ਜੀ ਹੀਰੇ ਵਾਲੇ ਅਤੇ ਮਹੰਤ ਸਤਮੁਨੀ ਜੀ ਦੀ ਰਹਿਨੁਮਾਈ ਹੇਠ ਰਾਮਾ ਮੰਡੀ, ਰਾਮਾ ਪਿੰਡ ਅਤੇ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਸ੍ਰੀਮਾਨ 1008 ਸਵਾਮੀ ਰੰਗੀ ਰਾਮ ਜੀ ਮਹਾਰਾਜ, ਸ੍ਰੀਮਾਨ 108 ਸਵਾਮੀ ਬਾਬਾ ਦਿਆਲ ਦਾਸ ਜੀ ਅਤੇ ਸੰਤ ਏਕਮਦਾਸ ਜੀ ਦੀ ਪਰਮ ਯਾਦ ਦੇ ਸੰਬੰਧ ਵਿੱਚ ਰੱਖੇ ਗਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਪ੍ਰਕਾਸ਼ ਮਿਤੀ 14/9/2025 ਦਿਨ ਐਤਵਾਰ ਨੂੰ ਕੀਤੇ ਗਏ ਹਨ ਅਤੇ ਭੋਗ 16/9/2025 ਦਿਨ ਮੰਗਲਵਾਰ ਵਾਲੇ ਦਿਨ ਪਵੇਗਾ। ਸੋ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਮੌਕੇ ਡੇਰਾ ਬਾਬਾ ਦਿਆਲ ਦਾਸ ਜੀ ਸੂਏ ਦੇ ਉੱਤੇ ਰਾਮਾ ਮੰਡੀ, ਜ਼ਿਲ੍ਹਾ ਬਠਿੰਡਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਭੋਗ ਉਪਰੰਤ ਲੰਗਰ ਅਤੁੱਟ ਵਰਤੇਗਾ ਅਤੇ ਭੋਗ ਸਮੇਂ ਲੋਕ ਭਲਾਈ ਸੇਵਾ ਸੰਮਤੀ ਰਾਮਾ ਵੱਲੋਂ ਖੂਨਦਾਨ ਕੈਂਪ ਲਗਾਇਆ ਜਾਵੇਗਾ। ਸੋ ਖੂਨਦਾਨ ਕਰਨ ਵਾਲੇ ਵੱਧ ਤੋਂ ਵੱਧ ਪ੍ਰਾਣੀ ਇਸ ਮੌਕੇ ਤੇ ਪਹੁੰਚ ਕੇ ਖੂਨਦਾਨ ਮਹਾਂਦਾਨ ਦੇ ਭਾਗੀਦਾਰ ਬਣੋ ਜੀ। ਧੰਨਵਾਦ।